ਤੇ ਫਿਰ ਸਾਡੇ ਵਾਲਿਆਂ ਦੀ ਵਾਰੀ ਆ ਗਈ। ਉਹਨੂੰ ਆਂਦੇ, ਹਾਂ ਵੀ ਤੂੰ ਸੁਣਾ, ਤੇਰੀ ਵੀ ਕੋਈ ਇੱਛਾ ਹੈ? ਕਹਿੰਦਾ ਹੈ। ਉਹ ਕਹਿੰਦੇ ਫਿਰ ਦੱਸ। ਕਹਿੰਦਾ ਮੇਰੇ ਸਿਰ ਤੇ ਸੌ ਛਿੱਤਰ ਮਾਰੋ। ਕਹਿਣ ਲੱਗੇ ਵੀ ਮਾਰਦੇ ਤੈਨੂੰ ਇੱਕ ਗੋਲੀ ਨਾਲ ਵੀ ਦੇਣਾ, ਤੇ ਸੌ ਛਿੱਤਰ ਕਿਉਂ? ਆਂਦਾ ਨਹੀਂ, ਇਹ ਤੇ ਮੇਰੀ ਆਖਰੀ ਇੱਛਾ ਵਾ, ਉਹਦਾ ਮਾਰੋਗੇ ਤੇ ਫਿਰ ਮੈਂ ਕਿਸੇ ਬੰਨੇ ਨਹੀਂ ਲੱਗਣਾ, ਆਖਰੀ ਇੱਛਾ ਤੇ ਪੂਰੀ ਕਰੋ ਨਾ ਮੇਰੀ। ਆਂਦੇ ਚਲੋ ਫਿਰ ਮਾਰ ਦਿੰਦੇ ਆ। ਜਦੋਂ ਨੜਿਨਵੇਂ ਛਿੱਤਰ ਵੱਜ ਗਏ ਤੇ ਉਹਨੇ ਪਿਸਤੌਲ ਦੱਬ ਜੋ ਕੱਢਿਆ ਤੇ ਉਹ ਚਾਰੇ ਪੰਜੇ ਬੰਦੇ ਮਾਰਤੇ। ਉਹ ਬੰਦੇ ਪੰਜ ਸੱਤ ਹੀ, ਜਿੰਨੀਆਂ ਗੋਲੀਆਂ ਪਿਸਤੌਲ 'ਚ ਹੀ ਮਰਨੇ ਤੇ ਉਹਨੇ ਹੀ, ਬਾਕੀ ਬਚ ਗਏ, ਉਹ ਡਰ ਗਏ। ਉਹਨੂੰ ਪੁੱਛਣ ਲੱਗੇ ਵੀ ਜੇ ਤੇਰੇ ਕੋਲੇ ਪਿਸਤੌਲ ਹੀ ਤੇ ਤੂੰ ਪਹਿਲਾਂ ਹੀ ਮਾਰ ਦੇਂਦੋ, ਤੇਰੇ ਨਾਲ ਦੇ ਤੇ ਬਚ ਜਾਂਦੇ। ਆਂਦਾ ਕੀ ਕਰੀਏ, ਸਾਨੂੰ ਹੋਸ਼ ਹੀ ਛਿੱਤਰ ਖਾ ਕੇ ਆਉਂਦੀ ਆ, ਵੀ ਜਿੰਨਾ ਚਿਰ ਵੱਜਣ ਨਾ ਓਨਾ ਚਿਰ ਸਾਨੂੰ ਵੀ ਹੋਸ਼ ਹੀ ਨਹੀਂ ਆਉਂਦੀ। ਉਹ ਤੁਸੀਂ ਮਾਰੀਆਂ ਤੇ ਪਤਾ ਲੱਗਾ ਵੀ ਪਿਸਤੌਲ ਹੈਗਾ ਸੀ। ਇਹ ਸਾਡੇ ਲੋਕਾਂ ਦਾ ਹਾਲ ਆ, ਜਦੋਂ ਕੋਈ ਹੋਕਾ ਦਿੰਦਾ ਨਾ ਬੰਦੇ ਦੇ ਪੁੱਤ। ਅੱਜ ਜੋ ਵੀ ਕੁਝ ਮਹਾਰਾਜ ਨੇ ਬਖਸ਼ਿਆ, ਇਹਦੇ ਮਗਰ ਡੂੰਘਾ ਰਾਜ ਵਾ ਤੇ ਰਮਜ ਵਾਲੀਆਂ ਗੱਲਾਂ ਇਹ ਦੁਨੀਆ ਨੂੰ ਵਿਖਾਉਣ ਵਾਲੀਆਂ ਨਹੀਂ ਆ ਵੀ ਮੈਂ ਬਾਣਾ ਪਾ ਲਿਆ ਤੇ ਦੁਨੀਆ ਮੇਰੇ ਮਗਰ ਲੱਗ ਜੇ, ਏਦਾਂ ਕਰਕੇ ਨਹੀਂ ਆ। ਇਹ ਤੇ ਅਗੰਮੀ ਖੇਡ ਆ। ਦੇ ਕੇ ਅੰਮ੍ਰਿਤ ਕਿਹਾ ਦਸ਼ਮੇਸ਼ ਜੀ ਨੇ, ਜਾਓ ਬਖਸ਼ੀਆਂ ਹੁਣ ਸਰਦਾਰੀਆਂ ਜੇ, ਤੇ ਕੰਘਾ ਫੇਰਦੇ ਵਕਤ ਖਿਆਲ ਕਰਨਾ। ਤੁਸੀਂ ਖਿਆਲ ਕਰੋ ਹਾਂ, ਕਈ ਕਿਰਪਾਨ ਨੂੰ ਹੀ ਵਲੀ ਫਿਰਦੇ ਆ, ਭਲਾ ਉੱਥੇ ਕੰਘੇ ਦੀ ਕੀ ਲੋੜ ਆ? ਕੰਘਾ ਤੇ ਕੇਸਾਂ ਵਾਸਤੇ ਆ। ਕੰਘਾ ਫੇਰਦੇ ਵਕਤ ਖਿਆਲ ਕਰਨਾ, ਕਦੇ ਸਿਰਾਂ ਤੇ ਚੱਲੀਆਂ ਆਰੀਆਂ ਜੇ, ਕਛਹਿਰਾ ਨਹੀਂ ਇਹ ਜੱਟ ਤੇ ਸੱਤ ਦੇ ਕੇ ਬਖਸ਼ ਦਿੱਤੀਆਂ ਰਹਿਮਤਾਂ ਭਾਰੀਆਂ ਜੇ। ਉੱਠੇ ਹੱਥ ਨਾ ਕਿਸੇ ਮਜਲੂਮ ਉੱਤੇ ਇਹ ਕੜਾ ਨਹੀਂ, ਹੱਥ ਘੜੀਆਂ ਗਈਆਂ ਮਾਰੀਆਂ ਜੇ। ਸਦਾ ਰਹਿਣਾ ਮਜਲੂਮਾਂ ਦੀ ਢਾਲ ਬਣ ਕੇ, ਇਸੇ ਲਈ ਕਿਰਪਾਨ ਦਾ ਦਾਨ ਦਿੱਤਾ। ਇਹ ਡਰ ਦੀ ਮੌਤ ਵੀ ਤੁਸਾਂ ਤੋਂ ਲਏ ਰਹੇ ਲੁਕਦੀ, ਠੰਡੇ ਧਾਰ ਜਿੰਨਾ ਅੰਮ੍ਰਿਤ ਪਾਨ ਕੀਤਾ। ਇਹ ਸ਼ਕਤੀ ਦੀ ਖੇਡ ਆ।